ਜ਼ਿਲ੍ਹਾ ਪ੍ਰਸ਼ਾਸਨ ਵੱਲੋਂ CORONA ਦੀ ਰੋਕਥਾਮ ਲਈ ਜਿੱਥੇ ਸਰਕਾਰੀ ਹਸਪਤਾਲ, ਡਿਸਪੈਂਸਰੀ ਤੋਂ ਇਲਾਵਾ ਹੁਣ ਸਰਕਾਰੀ ਪੱਧਰ ਤੇ ਪੁਲਿਸ ਦੀ ਸਹਾਇਤਾ ਨਾਲ ਭੀੜ ਵਾਲੇ ਜਵਾਹਰ ਨਗਰ Ludhiana ਬਾਜ਼ਾਰ ਵਿੱਚ ਕਰੋਨਾ ਚੈੱਕਅਪ ਕੈਂਪ ਲਗਾਇਆ ਗਿਆ। ਇਸ ਸੰਬੰਧ ਵਿੱਚ ਸੀਨੀਅਰ ਨਰਸ ਹਰਜਿੰਦਰ ਕੌਰ ਨੇ SMZ ਦੇ ਪੱਤਰਕਾਰ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਗਰੀਬ ਵਰਗ ਜੋ ਕਿ ਕਰੋਨਾ ਚੈੱਕਅਪ ਦੇ ਖਰਚੇ ਤੋਂ ਡਰ ਕੇ ਆਪਣਾ ਟੈਸਟ ਨਹੀਂ ਕਰਵਾਉਂਦੇ, ਇਸ ਕੈਂਪ ਦੇ ਵਿੱਚ 100 ਟੈਸਟ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ 10% ਪੋਜ਼ਿਟਿਵ ਦੀ ਪਹਿਲੀ ਸਟੇਜ ਦੇ ਲੱਛਣ ਪਾਏ ਗਏ ਨੇ।
ਸਰ, ਸਾਨੂੰ ਕਈ ਤੇ ਬਹੁਤ ਜ਼ਿਆਦਾ ਪੋਜ਼ਿਟਿਵ ਵੀ ਆ ਰਹੇ ਨੇ, ਨੈਗੇਟਿਵ, ਜ਼ਿਆਦਾਤਰ ਲੋਕ ਨੈਗੇਟਿਵ ਹੀ ਆ ਰਹੇ ਨੇ ਤੇ ਕਈਆਂ ਦੇ ਇਦਾਂ ਹੁੰਦਾ ਹੈ ਕਿ ਪਹਿਲਾਂ ਹੋ ਕੇ ਹਟ ਚੁੱਕਾ ਹੁੰਦਾ, ਪਰ ਲੋਕਾਂ ਨੂੰ ਪਤਾ ਨਹੀਂ ਹੁੰਦਾ ਤੇ ਇਸ ਕਰਕੇ ਉਹਨਾਂ ਦੇ ਅੰਦਰ ਐਂਟੀਬਾਡੀਜ਼ ਬਣ ਚੁੱਕੇ ਹੁੰਦੇ ਨੇ ਤੇ ਉਹਨਾਂ ਦੀ ਫਿਰ ਰਿਪੋਰਟ ਨੈਗੇਟਿਵ ਹੀ ਆਏਗੀ। ਤੇ ਹੁਣ ਕਾਫੀ ਵੈਕਸੀਨੇਸ਼ਨ ਵੀ ਹੋ ਰਹੀ ਹੈ ਤੇ ਆਫਟਰ ਵੈਕਸੀਨੇਸ਼ਨ ਵੀ ਲੋਕ ਜ਼ਿਆਦਾਤਰ ਨੈਗੇਟਿਵ ਹੀ ਆ ਰਹੇ ਨੇ। ਮੋਸਟਲੀ ਮੈਂ ਤੁਹਾਨੂੰ ਇਹੀ ਦੱਸਿਆ ਨਾ ਕਿ ਜ਼ਿਆਦਾਤਰ ਹੁਣ ਲੋਕ ਵੈਕਸੀਨੇਸ਼ਨ ਲਗਾ ਚੁੱਕੇ ਨੇ ਐਂਡ ਆਫਟਰ ਵੈਕਸੀਨੇਸ਼ਨ ਜ਼ਿਆਦਾਤਰ ਲੋਕ ਨੈਗੇਟਿਵ ਹੀ ਆ ਰਹੇ ਨੇ ਐਂਡ ਕਾਫੀ ਲੋਕਾਂ ਨੂੰ ਤਾਂ ਹੋ ਕੇ ਹਟ ਵੀ ਚੁੱਕਾ ਹੋਏਗਾ, ਲੋਕਾਂ ਨੂੰ ਪਤਾ ਵੀ ਨਹੀਂ ਚੱਲੇਗਾ ਕਿ ਉਹਨਾਂ ਨੂੰ ਹੋ ਕੇ ਹਟ ਚੁੱਕਾ ਹੈ। ਉਹਨਾਂ ਜਿਹੜਾ ਵੀ ਕਰਵਾਉਣਾ ਚਾਹਵੇ ਆਪਣਾ ਕਰਵਾ ਸਕਦਾ ਹੈ, ਕੋਈ ਕਾਰ ਵਾਲਾ, ਆਟੋ ਵਾਲਾ, ਸਬਜ਼ੀ ਵਾਲਾ, ਕੋਈ ਪੈਦਲ ਜਾ ਰਿਹਾ, ਜਿਹਨੇ ਵੀ ਕਰਵਾਉਣਾ ਕੋਈ ਵੀ ਆ ਕੇ ਕਰਵਾ ਸਕਦਾ ਹੈ।
ਤੇ ਪੁਲਿਸ ਦਾ ਸਹਿਯੋਗ ਤੁਹਾਨੂੰ ਨਾਲ ਹੈਗਾ ਜੀ?
ਪੁਲਿਸ ਸਾਨੂੰ ਪੂਰੀ ਸਪੋਰਟ ਕਰ ਰਹੀ ਹੈ, ਸਾਡੇ ਨਾਲ ਸਾਡੇ ਥਾਂ ਥਾਂ ਤੇ ਆਪਾਂ ਜਿੱਥੇ ਉਹਨਾਂ ਕਹੀ ਸਾਨੂੰ ਸਪੋਰਟ ਕਰਕੇ ਸਾਡੇ ਕੈਂਪ ਲਗਵਾ ਰਹੇ ਨੇ, ਸਾਰਿਆਂ ਨੂੰ ਫਿਰ ਮੋਟੀਵੇਟ ਕਰ ਰਹੇ ਨੇ ਕਿ ਤੁਸੀਂ ਆ ਕੇ ਸੈਂਪਲਿੰਗ ਕਰਵਾਓ। ਪੁਲਿਸ ਸਾਨੂੰ ਕਾਫੀ ਸਪੋਰਟ ਕਰ ਰਹੀ ਆ।
ਇਹ ਜਿਹੜਾ ਥੋੜਾ ਕਰਾਊਡਡ ਜਿਹਾ ਇਲਾਕਾ, ਤਾਂ ਕਰਕੇ ਇੱਥੇ ਜਿਹੜੇ ਲੋਕਾਂ ਦੀ ਵੱਧ ਤੋਂ ਵੱਧ ਸੈਂਪਲਿੰਗ ਕਰਾਈ ਜਾ ਰਹੀ ਆ, ਤਾਂ ਕਿ ਜਿਹੜੇ ਲੋਕਾਂ ਦੀ ਸਿਹਤ ਬਾਰੇ ਜਾਂ ਪਤਾ ਲੱਗ ਸਕੇ, ਉਹਨਾਂ ਦੇ ਕਰੋਨਾ ਟੈਸਟ ਹੋ ਸਕਣ ਸਹੀ ਢੰਗ ਨਾਲ। ਤਕਰੀਬਨ ਡੇਲੀ 100 ਦੇ ਨੇੜੇ ਕਰਾਉਂਦੇ ਆ ਜੀ, ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚੋਂ। ਤੇ ਪਹਿਲਾਂ ਪ੍ਰਤਾਪ ਕਲੋਨੀ ਕਰਾਇਆ ਸੀ ਤੇ ਹੁਣ ਇੱਥੇ ਜਿਹੜਾ ਜਵਾਹਰ ਨਗਰ ਕੈਂਪ ਇੱਥੇ ਕਰਾ ਰਹੇ ਆ ਜੀ।
Ludhiana ਤੋਂ ਹਰਜੀਤ ਸਿੰਘ ਦੀ ਰਿਪੋਰਟ, SMZ news.